ਅਕਾਲ ਜੀ। ਇਸ ਭੈਣ ਦਾ ਨਾਮ ਹੈ ਨੇਹਾ, ਜੋ ਕਿ ਅਨੰਦਪੁਰ ਸਾਹਿਬ ਦੇ ਨੇੜੇ ਦੇ ਇਲਾਕੇ ਦੀ ਰਹਿਣ ਵਾਲੀ ਹੈ। ਇਸ ਭੈਣ ਦਾ ਵਿਆਹ ਪੰਜ ਮਹੀਨੇ ਪਹਿਲਾਂ ਇੱਕ ਫੌਜੀ ਦੇ ਨਾਲ ਹਿਮਾਚਲ ਦੇ ਵਿੱਚ ਹੋਇਆ ਸੀ। ਇਸ ਭੈਣ ਦੀ ਇੱਕ ਵੀਡੀਓ ਵਿਆਹ ਵਾਲੇ ਦਿਨ Insta... ਤੇ viral ਹੋਈ ਸੀ, ਉਹ ਤੁਸੀਂ ਦੇਖੋ।
ਮੇਰੇ ਹਸਬੈਂਡ ਮੈਨੂੰ ਕਹਿੰਦੇ ਕਿ ਤੁਸੀਂ ਇੰਸਟਾਗ੍ਰਾਮ ਚਲਾਉਂਦੇ ਆ?
ਕੀ ਕਹਿੰਦੇ?
ਮੈਂ ਕਿਹਾ ਨਹੀਂ, ਮੈਂ ਨਹੀਂ ਚਲਾਉਂਦੀ ਹੈ। ਮੈਂ ਕਿਹਾ ਫਿਰ ਮੈਂ ਉਹ- ਉਹਨਾਂ ਨੇ ਮਤਲਬ ਮੈਨੂੰ ਖੁਦ ਦੱਸਿਆ ਕਿ ਹਾਂ, ਮੈਂ ਤਾਂ ਇਹ ਚਲਾਉਂਦਾ ਹੈ। ਮੈਂ ਕਿਹਾ ਕੋਈ ਨਹੀਂ, ਤੁਸੀਂ ਚਲਾ ਲਿਓ, ਮੈਂ ਪਿੱਛੇ ਬਹਿ ਜਾਊਂਗੀ।
ਭੈਣ ਦੀ ਇਸ ਵੀਡੀਓ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਭੈਣ ਕਿੰਨੀ ਭੋਲੀ ਭਾਲੀ ਸੀ। ਇਸ ਦੀ ਹਾਲਤ ਦੇਖੋ ਉਸ ਤੋਂ ਬਾਅਦ, ਵਿਆਹ ਤੋਂ ਬਾਅਦ ਜਾਣੀ ਕਿ ਕਿਹੋ ਜਿਹੀ ਹੋ ਗਈ। ਇਸ ਦੇ ਸਹੁਰੇ ਪਰਿਵਾਰ ਨੇ ਇਸ ਦੇ ਵਿਆਹ ਤੋਂ ਬਾਅਦ ਇਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਸੀ ਅਤੇ ਉਸ ਤੋਂ ਬਾਅਦ ਇਸ ਦੇ ਸਹੁਰੇ ਦੁਆਰਾ ਇਸ ਭੈਣ ਨੂੰ ਜ਼ਹਿਰ ਦੇ ਦਿੱਤੀ ਗਈ। ਉਸ ਤੋਂ ਬਾਅਦ ਇਸ ਭੈਣ ਦਾ ਕਈ ਦਿਨ ਇਲਾਜ ਚੱਲਦਾ ਰਿਹਾ ਹਸਪੀਟਲ ਦੇ ਵਿੱਚ, ਪਰ ਹੁਣ ਉਸ ਭੈਣ ਦੀ ਮੌਤ ਹੋ ਚੁੱਕੀ ਹੈ। ਆ ਇਸ ਭੈਣ ਦਾ ਇੱਕ ਹਸਬੈਂਡ ਹੈ ਤੇ ਸਹੁਰਾ, ਤੇ ਇਸ ਭੈਣ ਦਾ ਹਸਬੈਂਡ ਆਰਮੀ ਦੇ ਵਿੱਚ ਹੈ ਤੇ ਆ ਇਸ ਦੇ ਹਸਬੈਂਡ ਦੇ ਨਾਲ ਦੋ ਇਸ ਦੀਆਂ ਭੈਣਾਂ ਹਨ। ਇਹ ਦੋਨੋਂ ਭੈਣਾਂ, ਜਾਣੀ ਕਿ ਉਸ ਭੈਣ ਦੀਆਂ ਨਣਦਾਂ, ਹਜੇ ਵੀ ਘਰ ਤੋਂ ਫਰਾਰ ਹਨ। ਇਹ ਪੁਲਿਸ ਦੀ ਗ੍ਰਿਫਤਾਰੀ ਦੇ ਵਿੱਚ ਨਹੀਂ ਆਈਆਂ। ਇਸ ਦੇ ਨਾਲ ਹੀ ਇਸ ਦਾ ਹਸਬੈਂਡ ਤੇ ਇਸ ਦਾ ਸਹੁਰਾ ਸੱਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਸ ਭੈਣ ਦੇ ਪੇਕੇ ਪਰਿਵਾਰ ਵੱਲੋਂ ਇਹ ਗੱਲ ਰੱਖੀ ਗਈ ਸੀ ਵੀ ਜੇਕਰ ਇਸ ਭੈਣ ਦਾ ਅਸੀਂ ਸੰਸਕਾਰ ਕਰਾਂਗੇ ਤਾਂ ਉਸ ਤੋਂ ਬਾਅਦ ਹੀ ਕਰਾਂਗੇ ਜਦੋਂ ਇਸ ਦੇ ਸਹੁਰੇ ਪਰਿਵਾਰ ਨੂੰ ਸਾਰੇ ਮੈਂਬਰਾਂ ਨੂੰ ਅਰੈਸਟ ਕੀਤਾ ਜਾਵੇਗਾ। ਪਰਿਵਾਰ ਦੇ ਹੋਰ ਸਾਰੇ ਮੈਂਬਰਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਇਸ ਦੀਆਂ ਭੈਣਾਂ ਨੂੰ ਵੀ ਅਰੈਸਟ ਕਰ ਲਿਆ ਗਿਆ ਹੈ ਤੇ ਇਸ ਤੋਂ ਬਾਅਦ ਇਸ ਭੈਣ ਦਾ ਸੰਸਕਾਰ ਹੈ ਜਿਹੜਾ ਕਰ ਦਿੱਤਾ ਗਿਆ ਹੈ। ਸਾਰੇ ਇਲਾਕੇ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਗ ਦੀ ਲਹਿਰ ਹੈ। ਭੈਣ ਨੂੰ ਇਨਸਾਫ ਹੈ ਜਿਹੜਾ ਮਿਲਣਾ ਚਾਹੀਦਾ ਹੈ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਆਪਣੇ ਵਿਆਹ ਵਾਲੇ ਦਿਨ ਇਹ ਭੈਣ ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਸੀ ਤੇ ਬਹੁਤ ਹੀ ਜ਼ਿਆਦਾ ਖੁਸ਼ ਸੀ। ਇਸ ਭੈਣ ਦੀ ਇਸ ਰੀਲ ਨੇ Insta... ਦੇ ਉੱਤੇ ਮਿਲੀਅਨਾਂ ਦੇ ਵਿੱਚ ਵਿਊ ਲੈਤੇ ਤੇ ਇਹ ਬਹੁਤ ਹੀ ਜ਼ਿਆਦਾ viral ਹੋਈ। ਉਸ ਤੋਂ ਬਾਅਦ ਹੀ ਇਸ ਦੇ ਸਹੁਰੇ ਪਰਿਵਾਰ ਨੂੰ ਪਤਾ ਨਹੀਂ ਕੀ ਲੱਗਿਆ, ਕਿਉਂ ਨਹੀਂ ਇਸ ਭੈਣ ਦਾ ਸਭ ਕੁਝ ਚੰਗਾ ਲੱਗਿਆ ਤੇ ਇਸ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ ਹੈ। ਤੇ ਇਸ ਭੈਣ ਨੂੰ ਹੁਣ ਇਨਸਾਫ ਮਿਲਣਾ ਚਾਹੀਦਾ ਹੈ। ਇਸ ਲਈ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।